ਕਿੱਡਾ ਵੱਡਾ ਟੋਇਆ ਜੇ ਸੜਕ ਵਿਚਕਾਰ ਸਰਕਾਰ।
ਓ ਭਾਈ ਸਾਹਿਬ, ਮੈਨੂੰ ਇਹ ਟੋਏ ਵਿੱਚੋਂ ਬਾਹਰ ਕੱਢੋ।
ਓਏ ਇਹਦੇ ਵਿੱਚ ਤਾਂ ਕੋਈ ਬੰਦਾ ਵੀ ਡਿੱਗਾ ਪਿਆ ਜੇ।
ਓ ਜਨਾਬ, ਓ ਮੈਨੂੰ ਇਹ ਟੋਏ ਵਿੱਚੋਂ ਬਾਹਰ ਕੱਢੋ।
ਓਏ ਅਸੀਂ ਡੀ ਦੇ ਬੰਦੇ ਆ, ਸਾਡਾ ਕੰਮ ਟੋਏ 'ਚ ਡਿੱਗੇ ਬੰਦੇ ਬਾਹਰ ਕੱਢਣਾ ਨਹੀਂ। ਕਹਿੰਦੇ ਰਾਮ ਅਵਤਾਰ।
ਟੋਇਆਂ ਚੋਂ ਡਿੱਗੇ ਬੰਦੇ ਬਾਹਰ ਕੱਢਣਾ ਨਹੀਂ ਕਹਤਾ ਮੇਰੀ ਸਰਕਾਰ।
ਅ, ਰਾਮ ਅਵਤਾਰ।
ਜੀ ਮੇਰੀ ਸਰਕਾਰ।
ਤੂੰ ਫੀਤਾ ਕਰ ਤਿਆਰ, ਟੋਏ ਦੀ ਮਿਣਤੀ ਸ਼ੁਰੂ ਕਰ।
ਜੀ ਮੇਰੀ ਸਰਕਾਰ।
ਹਾਂ, ਲੰਬਾਈ ਦੱਸ ਕਿੰਨੀ ਹੈ ਟੋਏ ਦੀ?
ਲੰਬਾਈ ਲਿਖੋ ਮੇਰੀ ਸਰਕਾਰ।
ਕਿੰਨੀ?
6 ਫੁੱਟ ਤੇ ਇੰਚ ਨੇ 4।
ਲੰਬਾਈ 6 ਫੁੱਟ ਤੇ ਇੰਚ ਨੇ 4। ਹੁਣ ਚੌੜਾਈ ਵੀ ਲੈਣਾ ਆਪ।
ਜੀ ਮੇਰੀ ਸਰਕਾਰ।
ਹਾਂ। ਚੌੜਾਈ ਕਿੰਨੀ ਹੈ?
5 ਫੁੱਟ ਤੇ ਇੰਚ ਨੇ 4।
5 ਫੁੱਟ ਇਹ ਵੀ ਇੰਚ ਨੇ 4। ਉਹ ਹੁਣ ਡੂੰਘਾਈ ਵੀ ਲੈ ਨਾਪ।
ਜੀ ਮੇਰੀ ਸਰਕਾਰ।
ਹਾਂ, ਇਹ ਕਿੰਨੀ ਹੈ? ਇੱਥੇ ਆ ਜਾ ਇੱਥੇ। ਹਾਂ।
ਉਹ ਪਾਸੇ ਹੋ ਜਾ ਬਰਖੁਰਦਾਰ, ਉਹ ਫੀਤਾ ਲੱਗਣ ਦੇ ਟੋਏ ਵਿਚਕਾਰ। ਹਾਂ ਹਾਂ ਹਾਂ, ਫੜ ਕੇ ਰੱਖ, ਫੜ ਕੇ ਰੱਖ। ਉਹ ਛੱਡ ਦੇ, ਛੱਡ ਦੇ, ਪਾਸ ਕਰ।
ਕਿੰਨੀ ਹੈ ਡੂੰਘਾਈ?
ਡੰਗਾਈ 10 ਫੁੱਟ ਤੇ ਇਹ ਵੀ ਇੰਚ ਨੇ 4।
10 ਫੁੱਟ ਤੇ ਇਹ ਵੀ ਇੰਚ ਨੇ 4। ਬੱਲੇ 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 ਬੱਲੇ, ਬੜਾ ਡੂੰਘਾ ਟੋਇਆ ਰਾਮ ਅਵਤਾਰ।
ਜੀ ਮੇਰੀ ਸਰਕਾਰ।
ਓ ਜਨਾਬ, ਉਹੀ ਤਾਂ ਮੈਂ ਕਹਿ ਰਿਹਾ ਵੀ ਟੋਆ ਬਹੁਤ ਡੂੰਘਾ, ਤੁਸੀਂ ਮੈਨੂੰ ਇਹ ਟੋਏ ਵਿੱਚੋਂ ਬਾਹਰ ਕੱਢੋ।
ਓਏ ਪਹਿਲਾਂ ਤੂੰ ਮੈਨੂੰ ਇਹ ਦੱਸ ਵੀ ਤੂੰ ਇਸ ਟੋਏ 'ਚ ਡਿੱਗਾ ਕਿਵੇਂ?
ਓ ਜਨਾਬ, ਮੈਂ ਰਾਤੀ ਘਰ ਵਾਪਸ ਆ ਰਿਹਾ ਸੀ ਤਾਂ ਸੜਕ ਵਾਲੇ ਖੰਭੇ ਦਾ ਬਲਬ ਟੁੱਟਾ ਹੋਣ ਕਰਕੇ ਮੈਨੂੰ ਹਨੇਰੇ 'ਚ ਕੁਝ ਨਹੀਂ ਦਿਸਿਆ ਤੇ ਮੈਂ ਆਹ ਟੋਏ 'ਚ ਡਿੱਗ ਪਿਆ।
ਓਏ ਆ ਸੜਕਾਂ ਵਾਲੇ ਖੰਭਿਆਂ ਦੇ ਬਲਬ ਤਾਂ ਹਮੇਸ਼ਾ ਹੀ ਟੁੱਟੇ ਰਹਿੰਦੇ ਨੇ।
ਉਹ ਜੇ ਨਾ ਟੁੱਟੇ ਹੁਣ ਤਾਂ ਤੇਰੇ ਵਰਗੇ ਲਾ ਕੇ ਲੈ ਜਾਂਦੇ ਨੇ।
ਨਾ ਤੂੰ ਅੱਖਾਂ ਖੋਲ ਕੇ ਤੁਰਨਾ ਸੀ।
ਉਹ ਤੂੰ ਅੱਖਾਂ ਪਾੜ ਕੇ ਤੁਰਨਾ ਸੀ।
ਓ ਜਨਾਬ, ਮੈਂ ਤਾਂ ਅੱਖਾਂ ਖੋਲ ਕੇ ਤੁਰ ਰਿਹਾ ਸੀ। ਓਏ ਹੁਣ ਤੁਸੀਂ ਮੈਨੂੰ ਆਹ ਟੋਏ ਵਿੱਚੋਂ ਬਾਹਰ ਕੱਢੋ, ਮੇਰੀ ਘਰ ਵਾਲੀ ਮੈਨੂੰ ਘਰੇ ਢੀਕਦੀ ਹੋਣੀ ਆ।
ਨਾ ਤੇਰੇ ਘਰ ਵਾਲੀ ਬਹੁਤੀ ਉਡੀਕਦੀ ਹੋਣੀ ਹੈ ਹੈ?
ਉਹ
ਮੇਰੇ ਮੇ- ਮੇਰੇ ਘਰ ਵਾਲੀ ਨਹੀਂ ਉਡੀਕਦੀ?
ਮੇਰੀ ਵੀ ਉਡੀਕਦੀ ਹੋਣੀ ਆ ਜੀ।
ਓ ਜਨਾਬ, ਮੈਨੂੰ ਆਹ ਟੋਏ ਵਿੱਚੋਂ ਬਾਹਰ ਕੱਢੋ ਜੀ।
ਓਏ ਤੈਨੂੰ ਕਹਿਤਾ ਨਾ ਇੱਕ ਵਾਰੀ ਵੀ ਅਸੀਂ ਡੀ ਦੇ ਬੰਦੇ ਆ, ਵੱਡੇ ਅਫਸਰਾਂ, ਸਾਡਾ ਕੰਮ ਟੋਏ ਚੋਂ ਡਿੱਗੇ ਬੰਦੇ ਬਾਹਰ ਕੱਢਣਾ ਨਹੀਂ। ਉਹ ਗਵਰਨਮੈਂਟ ਆ ਰਹੀ ਹੈ, ਉਹ ਤੈਨੂੰ ਟੋਏ ਦੇ ਵਿੱਚੋਂ ਬਾਹਰ ਕੱਢੂ।
ਉਹ ਕਿਹੜਾ ਧੱਕੇ ਚੜ ਗਏ ਯਾਰਾਂ ਦੇ। ਓਏ ਤੁਸੀਂ ਕਿਵੇਂ ਸੜਕ ਤੇ ਭੀੜ ਇਕੱਠੀ ਕੀਤੀ ਆ? ਤੁਹਾਨੂੰ ਪਤਾ ਨਹੀਂ ਆਹ ਸੜਕ ਤੇ ਭੀੜ ਇਕੱਠੀ ਕਰਨਾ ਕਾਨੂੰਨ ਦੇ ਖਿਲਾਫ ਆ।
ਜਨਾਬ, ਬੰਦੇ ਤੁਹਾਡੇ ਪਿਆ ਜੀ।
ਕੀ ਆਖਿਆ?
ਉਹ ਟ- ਟ-
ਨਹੀਂ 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 ਜੀ, ਟੋਏ 'ਚ ਬੰਦਾ ਡਿੱਗ ਪਿਆ।
ਨਾ ਤੁਸੀਂ ਕਦੇ ਟੋਏ 'ਚ ਡਿੱਗਿਆ ਬੰਦਾ ਨਹੀਂ ਦੇਖਿਆ?
ਉਹ ਅਸੀਂ ਤਾਂ ਦੇਖ ਲਿਆ ਜਨਾਬ, ਹੁਣ ਤੁਸੀਂ ਵੀ ਦੇਖ ਲਓ।
ਚਲੋ ਚਲੋ, ਮੈਂ ਦੇਖ ਲੈਣਾ ਚਲੋ ਚਲੋ।
ਓ ਗਵਰਨਮੈਂਟ ਜੀ, ਮੈਨੂੰ ਆ ਟੋਏ ਵਿੱਚੋਂ ਬਾਹਰ ਕੱਢੋ।
ਉਹ ਭੈਣ ਦਾ ਫੁੱਫੜ, ਜਾਣ ਬੁੱਝ ਕੇ ਟੋਏ 'ਚ ਡਿੱਗ ਕੇ ਪੈਸੇ ਵਟਾਉਣ ਦਾ ਚੰਗਾ ਤਰੀਕਾ ਲੱਭਿਆ ਤੂੰ ਪੁੱਤਰਾ।
ਓ ਜਨਾਬ, ਮੈਂ ਕੋਈ ਪੈਸੇ ਪੂਸੇ ਨਹੀਂ ਪਟਾਉਣ ਡਿਆ, ਤੁਸੀਂ ਮੈਨੂੰ ਆ ਟੋਏ ਵਿੱਚੋਂ ਬਾਹਰ ਕੱਢੋ।
ਅੱਛਾ, ਲੱਗ ਗਿਆ ਮੈਨੂੰ ਪਤਾ। ਆ ਜਿਹੜੀ ਪਾਣੀ ਵਾਲੀ ਪੈਪ ਜਾਂਦੀ ਹੈ ਨਾ, ਉਹ ਇਹਦੇ 'ਚ ਛੇਕ ਕਰਨ ਲਈ ਉਤਰਿਆ ਹੋਏਗਾ ਤਾਂ ਕਿ ਗੰਦਾ ਪਾਣੀ ਸ਼ਹਿਰ 'ਚ ਜਾਏ ਤੇ ਲੋਕਾਂ ਨੂੰ ਹੈਜਾ ਫੈਲ ਜੇ। ਉਹ ਮੈਨੂੰ ਤਾਂ ਤੂੰ ਕੋਈ ਪਾਕਿਸਤਾਨੀ ਜਲੂਸ ਲੱਗਦਾ ਓਏ।
ਓ ਓ ਨਹੀਂ ਨਹੀਂ ਜਨਾਬ, ਮੈਂ ਕੋਈ ਜਸੂਸ ਫਲੂਸ ਨਹੀਂ, ਤੁਸੀਂ ਮੈਨੂੰ ਆ ਟੋਏ ਵਿੱਚੋਂ ਬਾਹਰ ਕੱਢੋ।
ਉਹ ਕਰਦੇ ਆ ਤੈਨੂੰ ਟੋਏ ਚੋਂ ਬਾਹਰ ਕਰਦੇ ਆ, ਉਹ ਪਹਿਲਾਂ ਤੇਰਾ ਚਲਾਨ ਹੂੰ।
ਓ ਚਲਾਨ ਜੀ, ਉਹ ਕਿਹੜੀ ਗੱਲ ਦਾ?
ਓਏ ਟੋਏ 'ਚ ਡਿੱਗਣ ਦਾ, ਹੋਰ ਕਿਸ ਗੱਲ ਦਾ?
ਟੋਏ 'ਚ ਡਿੱਗਣ ਦਾ?
ਓਏ ਆਹੋ, ਅਸੀਂ ਤਾਂ ਬੰਦਾ ਨਾਲੀ ਡਿੱਗ ਪਏ ਉਹਦਾ ਚਲਾਨ ਕਰ ਦਿੰਨੇ ਆ, ਤੂੰ ਤਾਂ ਫਿਰ 10 ਫੁੱਟ ਡੂੰਘੇ ਟੋਏ 'ਚ ਡਿੱਗਿਆ, ਕਿੱਡਾ ਵੱਡਾ ਜੁਰਮ ਕੀਤਾ ਤੂੰ।
ਓ ਜਨਾਬ ਜੀ, ਚਲਾਨ ਜਿੰਨੇ ਮਰਜ਼ੀ ਕਰ ਲਓ, ਪਰ ਪਹਿਲਾਂ ਮੈਨੂੰ ਆ ਟੋਏ ਚੋਂ ਬਾਹਰ ਕੱਢੋ।
ਉਹ ਕਰਦੇ ਆ ਟੋਏ ਚੋਂ ਬਾਹਰ, ਪਹਿਲਾਂ ਨਾਂ ਦੱਸ, ਨਾਂ ਕੀ ਆ ਤੇਰਾ?
ਜੀ ਨਾ, ਜੀ ਨਾ, ਮੇਰਾ ਗਰੀਬ ਦਾਸ।
ਗਰੀਬ ਦਾਸ। ਪਿਓ ਦਾ ਨਾਂ?
ਜੀ ਪਿਓ ਦਾ ਨਾਂ ਅਮੀਰ ਦਾਸ।
ਅਮੀਰ ਨਾ ਦੇਖ ਸਾਲਿਆਂ ਨੇ ਕਿਵੇਂ ਫਿਲਮੀ ਐਕਟਰਾਂ ਵਾਂਗੂ ਚੌਂਚੇ ਰੱਖੇ ਆ। ਹੈਂ। ਉਹ ਰਹਿਣਾ ਕਿੱਥੇ ਆ?
ਜੀ ਜੀ ਪੁਰਾਣੀ ਬਸਤੀ ਲਾਈਨਾਂ ਤੋਂ ਪਾਰ।
ਪੁਰਾਣੀ ਬਸ। ਓਏ ਹੁਣ ਇਹ ਕਿੱਥੇ ਆ?
ਜੀ ਜਿੱਥੇ ਸਰਕਾਰ ਨੇ ਸੀਖਾਂ ਦੀਆਂ ਡੱਬੀਆਂ 'ਚ ਏਡੇ ਏਡੇ ਘਰ ਬਣਾ ਕੇ ਦਿੱਤੇ ਆ।
ਉਹ ਅੱਛਾ ਅੱਛਾ, ਉਹ ਇੰਦਰਾ ਕਲੋਨੀ।
ਹਾਂਜੀ ਹਾਂਜੀ, ਇੰਦਰਾ ਕਲੋਨੀ।
ਇੰਦਰਾ ਕਲੋਨੀ, ਠੀਕ ਆ। ਓਏ ਉਮਰ ਕਿੰਨੀ ਆ ਤੇਰੀ?
ਜੀ ਉਮਰ ਉਮਰ ਜੀ ਉਮਰ ਅ- ਉਮਰ ਹੋਣੀ ਜੀ ਕੋਈ 30 32 ਸਾਲ
ਤੀਹ ਬਸ ਸਾਲਿਆ ਦੋ ਵਾਰੀ ਜੰਮਿਆ ਸੀ। ਠੀਕ ਠੀਕ ਬੋਲ।
ਅ ਜਨਾਬ ਜੋ ਮਰਜ਼ੀ ਲੈ ਲਓ, ਮੈਂ ਕਿਹੜਾ ਸਰਟੀਫਿਕੇਟ ਲੈ ਕੇ ਟਿਕਾ ਇੱਥੇ।
ਠੀਕ ਹੈ ਠੀਕ ਹੈ, ਗੁੱਸੇ ਕਾਹਨੂੰ ਹੁਣ ਲੈ ਲੈਣਾ।
ਹਾਂ
30 ਸਾਲ, 30 ਸਾਲ। ਇਹ ਆ ਲੈ। ਓਏ ਆ ਫੜ ਆਪਦਾ ਚਲਾਨ, ਆ ਲੈ, ਆ ਕੈਚ ਕਰ ਲਈ ਇਹ ਆ, ਹਾਂ, ਤੇ ਚਲਾਨ ਗੋਲ ਚੌਂਕ ਵਾਲੇ ਥਾਣੇ ਜਾ ਕੇ ਭੁਗਤਦੀ, ਠੀਕ ਆ?
ਹਾਂਜੀ। ਓ ਜਨਾਬ, ਉਹ ਚਲਾਨ ਤਾਂ ਮੈਂ ਤਾਂ ਹੀ ਭੁਗਤੂ ਜੇ ਤੁਸੀਂ ਮੈਨੂੰ ਆ ਟੋਏ ਚੋਂ ਬਾਹਰ ਕੱਢੋਗੇ।
ਓਏ ਅਸੀਂ ਅਮਨ ਕਾਨੂੰਨ ਦੇ ਬੰਦੇ ਆ, ਸਾਡਾ ਕੰਮ ਇਹ ਦੇਖਣਾ ਵੀ ਕਿਤੇ ਕੋਈ ਲੜਾਈ ਝਗੜਾ ਤਾਂ ਨਹੀਂ ਹੋ ਰਿਹਾ, ਕਿਤੇ ਕੋਈ ਦੰਗਾ ਫਸਾਦ ਤਾਂ ਨਹੀਂ ਹੋ ਰਿਹਾ, ਕਿਤੇ ਕੋਈ ਭੀੜ ਭੂੜ ਇਕੱਠੀ ਤਾਂ ਨਹੀਂ ਹੋ ਰਹੀ। ਆ ਟੋਇਆਂ ਚੋਂ ਬੰਦੇ ਬਾਹਰ ਕੱਢਣਾ ਸਾਡਾ ਕੰਮ ਨਹੀਂ। ਤੂੰ ਸਵੇਰੇ ਗੋਲ ਚੌਂਕ ਵਾਲੇ ਥਾਣੇ ਜਾ ਕੇ ਨਾ ਆ ਚਲਾਨ ਭੁਗਤਦੀ, ਨਹੀਂ ਤੇਰਾ ਪੁੱਤ ਇੱਕ ਹੋਰ ਚਲਾਨ ਕੱਟੂ ਮੈਂ। ਓ ਨਾ ਧੱਕੇ ਚੰਗਾ ਯਾਰਾਂ ਦੇ ਪੰਜਾਬ ਤੋਂ ਸਿੱਧਾ।
ਉਹ ਜਨਾਬ ਉਹ ਚਲਾਨ ਕਰਨ ਵਾਲਾ ਤੇਰਾ ਵੀ ਕੱਖ ਨਾ ਰਵੇ ਓਏ।
ਉਹ ਤੂੰ ਵੀ ਨਹੀਂ ਮੈਨੂੰ ਆ ਟੋਏ ਚੋਂ ਬਾਹਰ ਕੱਢਿਆ ਉਹ ਕੋਈ ਤਾਂ ਮੈਨੂੰ ਆ ਟੋਏ ਚੋਂ ਬਾਹਰ ਕੱਢੋ
Wow, the beautiful country India. I just love that. Indian food, also songs like uh, uh, singers like Sonu Sitowala. Uh, Sagar Land, India Chala. I just love that.
ਆ ਆ ਭਾਈ ਸਾਹਿਬ ਉਹ ਮੈਨੂੰ ਆ ਟੋਏ ਵਿੱਚੋਂ ਬਾਹਰ ਕੱਢੋ
Get. Oh my God, लगता है कोई पीठ में गिरा है।
ਹਾਂ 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 ਭਾਈ ਸਾਹਿਬ ਮੈਨੂੰ ਆ ਟੋਏ ਵਿੱਚੋਂ ਬਾਹਰ ਕੱਢੋ
Hello, hello. My name is Barge Ping.
ਆਹੋ ਬਾਹਰ ਚ ਪਲੰਗ ਜੀ ਮੈਨੂੰ ਆ ਟੋਏ ਵਿੱਚੋਂ ਬਾਹਰ ਕੱਢੋ
Oh no, not pulling. It's a ping, ping, Barge Ping.
ਆਹੋ ਪਿੱਗ ਜੀ ਮੈਨੂੰ ਆ ਟੋਏ ਵਿੱਚੋਂ ਬਾਹਰ ਕੱਢੋ
Okay, okay, whatever. Uh, तुम मुझे ये बताओ कि तुम इस टोए में कब से हो?
ਜੀ ਜੀ ਇਹ ਕੱਲ ਰਾਤ ਤੋਂ ਜੀ
कल रात से, ओके? अब मुझे ये बताओ कि तुम इस टोए में गिर के कैसा फील कर रहे हो?
ਅਜੀ ਜੀ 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 ਮੈਂ ਤਾਂ ਕਦੇ ਸਕੂਲ ਹੀ ਨਹੀਂ ਗਿਆ ਫਿਰ ਫੇਲ ਕਿੱਥੋਂ ਹੋ ਜੂ
हाँ? Feel? And not feel, it's a feel. महसूस कैसा कर रहे हो, इडियट?
ਅੱਛੇ ਅੱਛੇ ਮੈਨੂੰ ਨਹੀਂ ਪਤਾ
What? क्या तुम इस टोए में गिर के खुश नहीं हो?
ਅੱਛੇ ਬਿਲਕੁਲ ਨਹੀਂ
कमाल है, टोए में गिर के खुश नहीं, ये नहीं सोचते कि अगर तुम इससे भी गहरे खड्डे में गिर जाते तो तुम्हारी हड्डी पसली टूट सकती थी।
ਹਾਂ ਜਨਾਬ ਮੈਂ ਤੁਹਾਡੇ ਮੂਹਰੇ ਹੱਥ ਜੋੜਦਾ ਮੇਰੇ ਤੋਂ ਐਡੇ ਔਖੇ ਔਖੇ ਸਵਾਲ ਨਾ ਪੁੱਛੋ
ओके, तो आसान सवाल पूछता हूं।
ਅਹ ਜੀ ਜੀ
आ, मुझे यह बताओ कि जर्मन प्रॉब्लम के बारे में तुम्हारा क्या कहना है?
ਜਰਮਲ ਮਲਮ ਜੀ ਜੀ ਮੈਂ ਨੀ ਕਦੇ ਮਲਮਲ ਵਰਤੀ
अच्छा, अ- अगला सवाल, अ- अमेरिका या रूस में से तुम किसे बेहतर मानते हो?
ਹਾਂ। ਜੀ ਜਿਹੜਾ ਮੈਨੂੰ ਆਟੋ ਚੋਂ ਬਾਹਰ ਕੱਢੂ
ओके, जो टोए से बाहर निकालेगा। ओके यंग मैन, तुमने इतनी मुश्किल के बावजूद भी मेरे सवाल का जवाब दिया। अब मैं चलता हूँ, बाय बाय।
ਓ ਭਾਈ ਸਾਹਿਬ ਓ ਭਾਈ ਸਾਹਿਬ ਮੈਨੂੰ ਤਾਂ ਟੋਏ ਵਿੱਚੋਂ ਬਾਹਰ ਕੱਢਦੇ ਜਾਓ
<laughs> सॉरी सॉरी, ये मेरा काम नहीं है। दरअसल मैं फॉरेन ऑर्गेनाइजेशन से भेजा गया फॉरेन एक्सपर्ट हूँ। मैं अपने तरक्की याफ्ता मुल्क से तुम्हारे पछड़े हुए मुल्क की मदद के लिए भेजा गया हूँ।
ਤਾਂ ਫਿਰ ਮੇਰੀ ਵੀ ਥੋੜੀ ਜੀ ਮਦਦ ਕਰ ਦਿਓ ਜੀ
नो नो, ये मेरा काम नहीं है। मेरा काम है अ, तुम्हारे मुल्क के गड्ढों की गिनती करना और उसमें गिरे हुए अ, लोगों का वो क्या कहते हैं, अ, अ, मनोवैज्ञानिक अध्ययन करना है। अ, मैं ये रिपोर्ट अपने मुल्क को भेजूंगा और फिर मेरा मुल्क वही रिपोर्ट तुम्हारे मुल्क को भेजेगा, फिर उसके बाद तुम्हें निकाला जाएगा।
ਜੀ ਜੀ ਇਹਨੇ ਇਹਦੇ ਚ ਕਿੰਨਾ ਟਾਈਮ?
ਲੱਗ ਜੂ?
आ, कुछ ज्यादा समय नहीं लगेगा, बस यही कोई तीन चार साल का वक्त लगेगा।
ਓ ਜੀ, ਇੰਨੇ ਤਾਂ ਮੈਂ ਵਿੱਚੇ ਹੀ ਮਰ ਜੂ।
ओ नो नो नो, ये हिंदुस्तान है। यहाँ की जनता पिछले 78 सालों से गरीबी के टोए में पड़ी पड़ी सड़ रही है। वो तो अभी तक मरी नहीं, तुम कैसे मर सकते हो यंग मैन? ओके, मैं चलता हूँ, बाय बाय।
ਓ ਭਾਈ ਸਾਹਿਬ, ਓ ਭਾਈ, ਓ ਲਿੰਕ ਪਲੈਂਕ ਕਰਨ ਵਾਲਾ ਤੇਰਾ ਵੀ ਕੱਖ ਨਾ ਰਵੇ ਓਏ। ਓ ਤੂੰ ਵੀ ਨੀ ਮੈਨੂੰ ਆ ਟੋਏ ਚੋਂ ਬਾਹਰ ਕੱਢਿਆ। ਓ ਕੋਈ ਤਾਂ ਮੈਨੂੰ ਆ ਟੋਏ ਚੋਂ ਬਾਹਰ ਕੱਢੋ। ਓ ਸੜਕ ਤੇ ਜਾਣ ਵਾਲਿਓ, ਓ ਕੋਈ ਤਾਂ ਮੇਰੀ ਆਵਾਜ਼ ਸੁਣੋ। ਓ ਕੋਈ ਤਾਂ ਮੈਨੂੰ ਆ ਟੋਏ ਚੋਂ ਬਾਹਰ ਕੱਢੋ।
ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਅਲਖ ਨਿਰੰਜਨ, ਅਲਖ ਨਿਰੰਜਨ।
ਓ ਮਹਾਰਾਜ, ਮੈਨੂੰ ਆ ਟੋਏ ਵਿੱਚੋਂ ਬਾਹਰ ਕੱਢੋ।
ये किसने हमें पुकारा?
जी मैं हूँ भगत तुम्हारा, मैंने है तुम्हें पुकारा।
क्या चाहते हो मेरे बच्चा?
ਮਹਾਰਾਜ, ਮੈਂ ਟੋਏ ਵਿੱਚ ਡੇਪਿਆ, ਤੁਸੀਂ ਮੈਨੂੰ ਆ ਟੋਏ ਵਿੱਚੋਂ ਬਾਹਰ ਕੱਢੋ।
बच्चा, तुम कितने मूर्ख हो। तुम्हें छोटे से टोए से निकलकर बाहर के बड़े टोए में करना चाहते हो। ओ मूर्ख, ये सारी दुनिया एक टोआ है। कोई छोटे टोए में गिरा पड़ा है तो कोई बाहर के बड़े टोए में। इस टोए से मुक्ति तो केवल तुम्हें भगवान ही दिला सकते हैं मेरे बच्चा।
ਮ- ਮਹਾਰਾਜ, ਤੁਸੀਂ ਮੈਨੂੰ ਆਪਣੇ ਹੱਥ ਦਾ ਥੋੜਾ ਸਹਾਰਾ ਦੇ ਦਿਓ, ਮੈਂ ਤੁਹਾਡੇ ਹੱਥ ਦੇ ਸਹਾਰੇ ਨਾਲ ਹੀ ਸੜਕ ਉੱਪਰ ਆ ਜਾਵਾਂਗਾ।
क्या सड़क, क्या खंबा, क्या मोरा, सब बराबर है मेरे बच्चा। सब माया का चक्कर है। बच्चा, हम तुम्हें इस टोए से बाहर तो नहीं निकाल सकते, लेकिन आशीर्वाद जरूर दे सकते हैं कि तुम जहां भी रहो खुश रहो, आबाद रहो। हम तो चले मेरे बच्चा।
ਮ- ਮ- ਮਹਾਰਾਜ, ਤੁਸੀਂ ਕਿੱਥੇ ਚੱਲੇ?
बच्चा, हम तो चले हरिद्वार को। ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ।
ਓਏ ਉੱਥੇ ਤਾਂ ਮਰਿਆਂ ਦੀਆਂ ਹੱਡੀਆਂ ਜਾਂਦੀਆਂ ਨੇ, ਉਹ ਤੂੰ ਜਿਉਂਦਾ ਜਾਗਦਾ ਹੀ ਚੱਲਿਆ ਪਖੰਡੀ ਸਾਦਾ। ਉਹ ਤੇਰਾ ਵੀ ਕੱਖ ਨਾ ਰਵੇ ਓਏ। ਉਹ ਤੂੰ ਵੀ ਨਹੀਂ ਮੈਨੂੰ ਆ ਟੋਏ ਚੋਂ ਬਾਹਰ ਕੱਢਿਆ। ਉਹ ਕੋਈ ਤਾਂ ਮੈਨੂੰ ਆ ਟੋਏ ਚੋਂ ਬਾਹਰ ਕੱਢੋ। ਉਹ ਕੋਈ ਤਾਂ ਮੈਨੂੰ ਆ ਟੋਏ ਚੋਂ ਬਾਹਰ ਕੱਢੋ।
ਓਏ ਰਾਮ ਅਵਤਾਰ।
ਜੀ ਮੇਰੀ ਸਰਕਾਰ।
ਓਏ ਕੁਝ ਸੋਚ ਵਿਚਾਰ।
ਪਰ ਉਹ ਕਿਉਂ ਮੇਰੀ ਸਰਕਾਰ?
ਓਏ ਆ ਰਹੀ ਹੈ ਮੰਤਰੀ ਦੀ ਕਾਰ ਤੇ ਟੋਆ ਹੈ ਸੜਕ ਦੇ ਵਿਚਕਾਰ। ਜੇ ਮੰਤਰੀ ਨੇ ਇਧਰ ਲਈ ਨਿਗਾਹ ਮਾਰ ਤੇ ਸਾਡਾ ਨਹੀਂ ਹੋਣਾ ਇਸੇ ਲਈ ਕੁਝ ਸੋਚ ਵਿਚਾਰ।
ਤੇ ਸਾਡਾ ਨਹੀਂ ਹੋਣਾ ਬੇੜਾ ਪਾਰ। ਮੈਂ ਵੀ ਸੋਚਦਾ ਤੇ ਤੁਸੀਂ ਵੀ ਸੋਚੋ ਮੇਰੀ ਸਰਕਾਰ।
ਹਾਂ ਸੋਚ।
ਹਾਂ ਆ ਗਈ। ਆ ਆ ਆ ਆ ਗਈ ਆ ਗਈ ਆ ਗਈ ਸਰਕਾਰ ਆ ਗਈ।
ਓਏ ਕੀ? ਉਹ ਕੀ ਆ ਗਈ?
ਜੂੰ ਆ ਗਈ ਸਰਕਾਰ।
ਉੱਧਰ ਫੜੇ ਮੂੰਹ ਤੇਰੇ। ਮੈਂ ਕਿਹਾ ਕਿਤੇ ਮੰਤਰੀ ਦੀ ਕਾਰ ਆ ਗਈ। ਦਿਮਾਗ ਤੇ ਬੋਝ ਪਾ, ਸੋਚ।
ਜੀ ਸਰਕਾਰ।
ਓਏ ਰਾਮ ਅਵਤਾਰ।
ਜੀ ਮੇਰੀ ਸਰਕਾਰ।
ਇੱਧਰ ਆ। ਉਹ ਬਿਲਡਿੰਗ ਬਣ ਰਹੀ ਆ ਸੜਕ ਦੇ ਉਸ ਪਾਰ।
ਉਹ ਤੇ ਬਣ ਰਹੀ ਆ ਸਰਕਾਰ।
ਉਥੇ ਫੱਟੇ ਪਏ ਨੇ ਚਾਰ।
ਉਹ ਵੀ ਪਏ ਨੇ।
ਉਹ ਫੱਟੇ ਲਿਆ ਕੇ ਟੋਏ ਤੇ ਦਿੰਨੇ ਆ ਮੂਧੇ ਮਾਰ, ਤੇ ਉੱਤੋਂ ਦੀ ਦਿੰਨੇ ਆ ਮਿੱਟੀ ਖਿਲਾਰ, ਤੇ ਉੱਤੋਂ ਦੀ ਲੰਘ ਜੂ।
ਟਰਰਰਰ। ਮੰਤਰੀ ਦੀ ਕਾਰ ਬੇੜਾ ਪਾਰ।
ਤੇ ਸਾਡਾ ਹੋ ਜੂ ਫਿਰ ਚੱਲੀਏ ਰਾਮ ਅਵਤਾਰ।
ਚਲੋ ਮੇਰੀ ਸਰਕਾਰ।
ਚੱਲ ਚੱਕ ਫ- ਫੱਟੇ ਚੱਕੀ ਫਿਰ
ਚਲੋ।
ਓ ਬਾਬਾ ਜਨਾਬ, ਉਹ ਮੈਨੂੰ ਤਾਂ ਕੱਢ ਦੋ ਬਾਹਰ।
ਓਏ ਆ ਰਹੀ ਹੈ ਮੰਤਰੀ ਦੀ ਕਾਰ। ਜਦੋਂ ਚਲੀ ਗਈ ਮੰਤਰੀ ਦੀ ਕਾਰ, ਤੈਨੂੰ ਬਾਅਦ ਚ ਕੱਢਾਂਗੇ ਬਾਹਰ। ਤੂੰ ਬੈਠਾ ਰਹਿ ਟੋਏ ਦੇ ਵਿਚਕਾਰ, ਠੰਡ ਬੜੀ ਆ ਬਾਹਰ।
ਹਾਂ ਹਾਂ, ਠੰਡ ਬੜੀ ਆ ਬਾਹਰ। ਬਾ ਪਿਆ ਪਿਆ ਟੇਢਾ ਹੋਇਆ ਟੇਢਾ ਟੇਢਾ
ਹਾਂ ਟੇਢਾ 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 ਹੋ ਜਾ ਫੇਰ ਕੱਢਦੇ ਆ ਤੈਨੂੰ, ਕੱਢਦੇ ਆ। ਹਾਂ ਐ ਐ, ਗੋਡੇ ਇਕੱਠੇ ਜੇ ਕਰ ਲੈ, ਪੀੜਾ ਟੋਆ ਥੋੜਾ ਜਿਹਾ।
ਬਸ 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 ਚਲੋ ਸਰਕਾਰ।
ਹਾਂ, ਚੱਕ ਵੀ ਫੱਟੇ। ਚੱਕ ਫੱਟਾ। ਇਹ ਆ ਇਹ ਚੱਲ ਦੂਜਾ ਫੱਟਾ ਚੱਕ।
ਭਾਰੀ ਸਰਕਾਰ।
ਇਹ ਅਪ। ਤੀਜਾ ਫੱਟਾ ਲੈ। ਇਹ ਅਪ। ਲੈ ਇੱਕੋ ਰਹਿ ਗਿਆ। ਚੱਕ ਬਈ। ਇਹ ਓਏ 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 ਆ ਗਈ ਓਏ ਓਏ ਉਂਗਲ ਆ ਗਈ ਮੇਰੀ ਓਏ ਆ ਗਈ।
ਉਹ ਕਿ ਕੀ ਉਹ ਉਹ ਨਹੀਂ ਆਈ ਸਰਕਾਰ, ਨਹੀਂ ਆਈ ਅਜੇ ਨਹੀਂ ਆਈ।
ਓ ਮੇਰੀ ਉਹ ਮੇਰੀ ਉਂਗਲ ਆ ਗਈ ਫੱਟੇ ਦੇ ਵਿਚਕਾਰ।
ਤੇ ਮੈਂ ਕੀ ਕਰਾਂ ਸਰਕਾਰ?
ਉਹ ਤੂੰ ਭਾਰ ਪਾ ਫੱਟੇ ਦੇ ਇਸ ਪਾਰ।
ਲਿਆਓ ਸਰਕਾਰ, ਮੈਂ ਫੂਕ ਦੇਣਾ ਮਾਰ।
ਉਹ ਤੂੰ ਫੂਕ ਨਾ ਮਾਰ, ਫੱਟੇ ਦੇ ਉੱਤੇ ਮਿੱਟੀ ਖਿਲਾਰ। ਆ ਰਹੀ ਹੈ ਮੰਤਰੀ ਦੀ ਕਾਰ, ਛੇਤੀ ਕਰ ਰਾਮ ਅਵਤਾਰ। ਉਹ ਤੂੰ ਫਟਾਫਟ ਕਰ। ਚੱਲ ਦੇਖ, ਆ ਰਹੀ ਹੈ ਮੰਤਰੀ ਦੀ ਕਾਰ।
ਜੀ ਸਰਕਾਰ।
ਫੱਟੇ ਢਕੇ ਗਏ ਨਾ ਚੰਗੀ ਤਰ੍ਹਾਂ?
ਜੀ ਸਰਕਾਰ।
ਬੰਦਾ ਤਾਂ ਨਹੀਂ ਦਿਸਦਾ? ਆ ਰਹੀ ਹੈ।
ਸਰਕਾਰ, ਮੰਤਰੀ ਜੀ ਖੁਦ ਰਹੇ ਨੇ ਪਧਾਰ।
ਉਹ ਕੀ ਕਹਿ ਰਾਮ ਅਵਤਾਰ, ਮੰਤਰੀ ਜੀ ਖੁਦ ਰਹੇ ਨੇ ਪਧਾਰ?
ਜੀ ਸਰਕਾਰ।
ਤੂੰ ਇਸ ਤਰ੍ਹਾਂ ਕਰੀ ਰਾਮ ਅਵਤਾਰ, ਜੇ ਮੰਤਰੀ ਜੀ ਖਲੋਣ ਫੱਟੇ ਦੇ ਇਸ ਪਾਰ, ਤੂੰ ਖਲੋ ਜੀ ਇਸ ਪਾਰ।
ਇਸ ਪਾਰ, ਇਸ ਪਾਰ।
ਤੇ ਜੇ ਮੰਤਰੀ ਜੀ ਖਲੋਣ ਇਸ ਪਾਰ, ਤੂੰ ਖਲੋ ਜੀ ਉਸ ਪਾਰ।
ਇਸ ਪਾਰ, ਉਸ ਪਾਰ।
ਜੇ ਕਿਤੇ ਫੱਟਾ ਉਲਟ ਗਿਆ ਨਾ ਰਾਮ ਅਵਤਾਰ, ਤੇ ਸੱਟ ਬੇੜਾ ਪਾਰ।
ਤੇ ਸਾਡਾ ਨਹੀਂ ਹੋਣਾ ਬੇੜਾ ਪਾਰ
ਚੱਲ ਸਮਝ ਗਿਆ ਗੱਲ?
ਜੀ ਸਰਕਾਰ।
ਜਾ ਦੇਖ, ਆ ਰਹੀ ਹੈ ਮੰਤਰੀ ਦੀ ਕਾਰ।
ਜੈ ਹਿੰਦ ਜੈ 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 ਹਿੰਦ।
ਜੈ ਹਿੰਦ ਜੀ, ਜੈ ਹਿੰਦ, ਜੈ ਜੈ।
ਅਹ, ਕਾਕਾ ਤੁਸੀਂ ਲੋਕ ਇਹ ਸੜਕ ਤੇ ਕੰਮ ਕਰਦੇ ਹੋ?
ਜੀ ਸਰਕਾਰ, ਅਸੀਂ ਇਸੇ ਸੜਕ ਤੇ ਕੰਮ ਕਰਦੇ ਹਾਂ ਜੀ।
ਮੈਨੂੰ ਰਿਪੋਰਟ ਪਹੁੰਚੀ ਹੈ ਕਿ ਸੜਕ ਦੇ ਵਿਚਕਾਰ ਬਹੁਤ ਵੱਡੇ ਟੋਏ ਨੇ, ਪਰ ਫਿਲਹਾਲ ਕੋਈ ਟੋਇਆ ਨਜ਼ਰ ਤੇ ਆ ਨਹੀਂ ਰਿਹਾ।
ਅਹ, ਰਿਪੋਰਟ ਝੂਠੀ ਹੋਣੀ ਹੈ ਸਰਕਾਰ। ਝੂਠ।
ਹਾਂ ਹਾਂ ਹਾਂ, ਆਹ ਰਿਪੋਰਟ ਝੂਠੀ ਹੋਣੀ ਹੈ। ਦਰਅਸਲ ਨਾ ਇਹ ਲੋਕਾਂ ਦੀ ਬਹੁਤ ਭੈੜੀ ਆਦਤ ਹੈ, ਖਾਸ ਤੌਰ ਤੇ ਧਰਮਕੋਟੀਆਂ ਦੀ। ਐਵੇਂ ਝੂਠੀਆਂ ਰਿਪੋਰਟਾਂ ਭੇਜਦੇ ਰਹਿੰਦੇ ਨੇ ਕਿ ਸੜਕ ਦੇ ਵਿਚਕਾਰ ਬਹੁਤ ਵੱਡੇ ਟੋਏ ਨੇ, ਟੋਏ ਨੇ, ਟੋਏ। ਤੇ ਕਾਕਾ ਕੁਝ ਹਿੱਲ ਰਿਹਾ ਏ।
ਇਹ ਇਹ- ਇਹ- ਇਹ ਜਨਾਬ ਤੁਸੀਂ ਆਪ ਹੀ ਹਿੱਲ ਰਹੇ ਹੋ।
ਆਪ ਹੀ ਰਿਹਾ ਸਰਕਾਰ
ਮੈਂ ਹੀ ਹਿੱਲ ਰਿਹਾ। ਦਰਅਸਲ ਆ ਜਦੋਂ ਦਾ ਮੈਂ ਮੰਤਰੀ ਬਣਿਆ, ਬਸ ਹਿੱਲੀ ਜਾਨਾ, ਝੂਲੀ ਜਾਨਾ, ਹਿੱਲੀ ਜਾਨਾ। ਸ਼ਾਬਾਸ਼ ਏ ਵੀ ਕਾਕਾ, ਸ਼ਾਬਾਸ਼ ਏ, ਸ਼ਾਬਾਸ਼ ਏ, ਸ਼ਾਬਾਸ਼ ਏ।
ਆ ਚੱਕ ਲੈ ਪਾਸਾ ਇੱਧਰ।
ਮੇਰੇ ਦੇਸ਼ ਵਾਸੀਓ, ਅਸੀਂ ਇਹ ਸੜਕ ਦਾ ਨਾਮ ਸਾਡੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੇ ਨਾਮ ਤੇ ਗਾਂਧੀ ਮਾਰਗ ਰੱਖਿਆ ਹੈ, ਕਿਉਂਕਿ ਗਾਂਧੀ ਜੀ ਕਿਹਾ ਕਰਦੇ ਸੀ, ਦੇਸ਼ ਦੀ ਖੂਬ ਸੇਵਾ ਕਰੋ, ਖੂਬ ਸੇਵਾ ਕਰੋ, ਖੂਬ ਸੇਵਾ। ਹਾਂ, ਕਾਕਾ ਕੁਝ ਹਿੱਲ ਰਿਹਾ ਏ।
ਇਹ ਇਹ- ਇਹ- ਇਹ ਜੀ ਮਹਾਤਮਾ ਗਾਂਧੀ ਜੀ ਹਿੱਲ ਰਹੇ ਨੇ ਜੀ।
ਇਹ ਗ- ਗਾਂਧੀ ਜੀ ਹੈ ਗ-
ਓ
ਗਾ-
ਗਾਂਧੀ ਜੀ ਹਿੱਲ ਰਹੇ ਨੇ, ਗਾਂਧੀ ਜੀ। ਦਰਅਸਲ ਉਹ ਸਾਡੇ ਇੱਥੇ ਚੰਗੇ ਚੰਗੇ ਕੰਮ ਦੇਖ ਕੇ ਉੱਪਰ ਹਿੱਲੀ ਜਾ ਰਹੇ ਨੇ। ਹਾਂ ਹਾਂ, ਸ਼ਾਬਾਸ਼ ਏ ਵੀ ਕਾਕਾ, ਸ਼ਾਬਾਸ਼ ਏ। ਇਸੇ ਤਰ੍ਹਾਂ ਕੰਮ ਕਰਦੇ ਰਹੋ, ਸ਼ਾਬਾਸ਼ ਏ। ਤਾਂ ਪਿਆਰੇ ਦੇਸ਼ ਵਾਸੀਓ, ਮੈਂ ਕਹਿ ਰਿਹਾ ਸੀ ਸੜਕਾਂ ਦੇ ਟੋਏ ਠੀਕ ਕਰਨਾ ਸਾਡੇ 20 ਨੁਕਾਤੀ ਪ੍ਰੋਗਰਾਮਾਂ ਵਿੱਚੋਂ ਇੱਕ ਨੁਕਤਾ ਹੈ। ਜਿਹੜੇ ਮੁਲਕ ਕੋਲ ਕੋਈ ਨੁਕਤਾ ਨਹੀਂ, ਉਹ ਮੁਲਕ ਕਦੇ ਤਰੱਕੀ ਨਹੀਂ ਕਰ ਸਕਦਾ। ਜਿਵੇਂ ਸਾਡਾ ਗਵਾਂਢੀ ਮੁਲਕ ਪਾਕਿਸਤਾਨ, ਪਾਕਿਸਤਾਨ ਦੇ ਕੋਲ ਕੋਈ ਨੁਕਤਾ ਨਹੀਂ। ਫੇ ਕਾਕਾ ਉਹ ਕੁਝ ਹਿੱਲ ਰਿਹਾ ਹੈ।
ਇਹ ਇਹ- ਇਹ- ਇਹ ਜੀ ਪਾਕਿਸਤਾਨ ਹਿੱਲ ਰਿਹਾ ਜੀ।
ਇਹ ਪਾ ਪਾਕਿਸਤਾਨ ਪਾਕ ਪਾਕਿਸਤਾਨ ਜੀ ਇਹ ਰਿਹਾ ਪਾਕਿਸਤਾਨ
ਪਾਕਿਸਤਾਨ ਹਿੱਲ ਰਿਹਾ।
ਕੌਣ ਹਿੱਲ ਰਿਹਾ?
ਪਾਕਿਸਤਾਨ ਜੀ ਪਾਕਿਸਤਾਨ ਇਹ ਰਿਹਾ ਜੀ।
ਪਾਕਿਸਤਾਨ ਹਿੱਲ ਰਿਹਾ ਹੈ। ਦਰਅਸਲ ਉਹ ਸਾਡੇ ਦੇਸ਼ ਦੀ ਵੱਧਦੀ ਹੋਈ ਜਨਸੰਖਿਆ ਦਰ ਅ, ਮੇਰਾ ਮਤਲਬ ਹੈ ਅ, ਸਾਡੇ ਦੇਸ਼ ਦੀ ਵੱਧਦੀ ਹੋਈ ਤਰੱਕੀ ਦੇਖ ਕੇ ਹਿੱਲ ਰਿਹਾ ਏ, ਕੰਬ ਰਿਹਾ ਏ, ਬਸ ਹਿੱਲੀ ਜਾ ਰਿਹਾ ਏ।
ਨਹੀਂ ਤਰੱਕੀ।
ਸ਼ਾਬਾਸ਼ ਏ ਵੀ ਕਾਕਾ, ਸ਼ਾਬਾਸ਼ ਏ। ਜੇ ਤੁਸੀਂ ਇਸੇ ਤਰ੍ਹਾਂ ਕੰਮ ਕਰਦੇ ਰਹੇ ਨਾ ਤਾਂ ਸਾਡਾ ਮੁਲਕ ਇੱਕ ਦਿਨ ਉੱਪਰ ਦੀ ਉੱਪਰ ਉੱਪਰ ਦੀ ਉੱਪਰ, ਬਸ ਉੱਪਰ ਦੀ ਉੱਪਰ ਹੀ ਚਲਾ ਜਾਊਗਾ। ਸ਼ਾਬਾਸ਼ ਏ ਵੀ ਕਾਕਾ, ਸ਼ਾਬਾਸ਼ ਏ। ਇਸੇ ਤਰ੍ਹਾਂ ਕੰਮ ਕਰਦੇ ਰਹੋ। ਸ਼ਾਬਾਸ਼ ਏ। ਜੈ ਹਿੰਦ।
ਜੈ
ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ।
ਉਹ ਹਿੱਲੀ ਨਾ, ਹਿੱਲੀ ਨਾ।
ਅ, ਕਾਕਾ ਮੈਨੂੰ ਕੁਝ ਕਿਹਾ?
ਨਹੀਂ ਜੀ ਨਹੀਂ।
ਜੈ ਹਿੰਦ ਜੀ, ਜੈ ਹਿੰਦ, ਜੈ
ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ ਜੀ, ਜੈ ਜੈ ਹਿੰਦ, ਜੈ ਹਿੰਦ, ਜੈ ਹਿੰਦ, ਜੈ ਹਿੰਦ।
ਉਹ ਕੁਸਕੀ ਨਾ, ਕੁਸਕੀ ਨਾ, ਕੁਸਕੀ ਨਾ।
ਕਾਕਾ ਮੈਨੂੰ ਕੁਝ ਕਿਹਾ ਤੁਸੀਂ?
ਜੈ ਹਿੰਦ ਜੀ, ਜੈ ਹਿੰਦ, ਜੈ ਹਿੰਦ।
ਨਹੀਂ ਜੀ ਨਹੀਂ। ਜੈ ਹਿੰਦ ਜੀ, ਜੈ ਹਿੰਦ, ਜੈ ਹਿੰਦ।
ਜੈ ਹਿੰਦ, ਜੈ ਹਿੰਦ ਜੀ, ਜੈ ਹਿੰਦ, ਜੈ ਹਿੰਦ, ਸ਼ਾਬਾਸ਼
ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ, ਜੈ ਹਿੰਦ ਜੀ, ਜੈ ਹਿੰਦ, ਸ਼ਾਬਾਸ਼।
ਜੈ ਹਿੰਦ ਜੀ। ਓਏ ਰਾਮ ਅਵਤਾਰ।
ਜੀ ਸਰਕਾਰ।
ਓਏ ਆਈ ਸੀ ਮੰਤਰੀ ਦੀ ਕਾਰ ਤੇ ਸਾਡਾ ਹੋ ਗਿਆ ਫਿਰ ਚੱਲੀਏ ਰਾਮ ਅਵਤਾਰ।
ਤੇ ਚਲੀ ਗਈ ਹੈ ਮੰਤਰੀ ਦੀ ਕਾਰ ਬੇੜਾ ਪਾਰ ਹੈ। ਚਲੋ ਮੇਰੀ ਸਰਕਾਰ।
ਓਏ ਰਾਮ ਅਵਤਾਰ।
ਜੀ ਸਰਕਾਰ।
ਉਹ ਟੋਏ ਤੋਂ ਫੱਟੇ ਦਈਏ ਉਤਾਰ, ਕਿਤੇ ਵਿੱਚੇ ਨਾ ਮਰਜੇ ਬਰਖੁਰਦਾਰ।
ਚਲੋ ਸਰਕਾਰ।
ਰਾਮ ਅਵਤਾਰ।
ਜੀ ਸਰਕਾਰ।
ਕੀ ਜਾਣੇ ਸੜਕ ਦੇ ਉਸ ਪਾਰ, ਇੱਥੋਂ ਹੀ ਦਿੰਨੇ ਪਵਾ ਕੇ ਮਾਰ।
ਜੀ ਸਰਕਾਰ।
ਚੱਲ ਚੱਕ ਫੱਟਾ ਫਿਰ।
ਚਲੋ।
ਚੱਕੋ ਏ ਏ ਜਾਣ ਦੇ, ਬਚ ਕੇ ਬਾਈ।
ਚੱਕੋ।
ਹਾਂ, ਇਹ ਦੂਜਾ ਫੱਟਾ, ਇਹ ਜਾਣ ਦੇ, ਇਹ ਆਓ। ਚੱਲ ਤੀਜਾ ਫੱਟਾ, ਇਹ ਆਓ। ਲਓ ਜੀ ਚੌਥਾ ਫੱਟਾ ਰਾ ਲਾਸਟ ਇਹ ਆਓ।
ਚੱਕੋ ਸਰਕਾਰ ਆਹ,
ਉੱਠ ਵੀ ਬਰਖੁਰਦਾਰ।
ਉੱਠ ਬਾ ਬਰਖੁਰਦਾਰ।
ਹੋਲ ਕੱਪੜਿਆਂ ਤੋਂ ਲੈ ਮਿੱਟੀ ਮੁੱਟੀ ਝਾੜ।
ਓਏ ਹੁਣ ਤਾਂ ਕਰ ਦੋ ਮੈਨੂੰ ਟੋਏ ਚੋਂ ਬਾਹਰ।
ਓਏ ਆਈ ਸੀ ਮੰਤਰੀ ਦੀ ਕਾਰ
ਤੇ ਚਲੀ ਗਈ ਆ ਮੰਤਰੀ ਦੀ ਕਾਰ
ਤੇ ਤੈਨੂੰ ਮੋਇਆ ਨੇ ਕੱਢਣਾ ਬਾਹਰ।
ਉਹ ਵਿੱਚੇ ਬੈਠਾ ਰਹਿ ਬਰਖੁਰਦਾਰ।
ਬੈਠਾ ਰਹਿ ਟੋਏ ਦੇ ਵਿਚਕਾਰ।
ਹਾਂ।
ਠੰਡ ਬੜੀ ਆ ਬਾਹਰ।
ਓ
ਚੱਲੀਏ ਰਾਮ ਅਵਤਾਰ।
ਚਲੋ ਮੇਰੀ ਸਰਕਾਰ।
ਆ ਚੱਲੀਏ।
ਚਲੋ।
ਓ ਭਾਈ ਸਾਹਿਬ, ਓ ਕੋਈ ਤਾਂ ਮੈਨੂੰ ਆਟੋ ਚੋਂ ਬਾਹਰ ਕੱਢੋ। ਓ ਸੜਕ ਤੇ ਜਾਣ ਵਾਲਿਓ, ਓ ਮੈਨੂੰ ਆਟੋ ਵਿੱਚੋਂ ਬਾਹਰ ਕੱਢੋ। ਓ ਕੋਈ ਤਾਂ ਮੈਨੂੰ ਆਟੋ ਚੋਂ ਬਾਹਰ ਕੱਢੋ, ਕੋਈ ਤਾਂ ਮੈਨੂੰ ਆਟੋ ਚੋਂ ਬਾਹਰ ਕੱਢੋ। ਓ ਕੋਈ ਤਾਂ ਮੈਨੂੰ ਆਟੋ ਚੋਂ ਬਾਹਰ ਕੱਢੋ। ਓ ਸੜਕ ਤੇ ਜਾਣ ਵਾਲਿਓ, ਮੈਨੂੰ ਆਟੋ ਵਿੱਚੋਂ ਬਾਹਰ ਕੱਢੋ। ਓ ਕੋਈ ਤਾਂ ਮੈਨੂੰ ਆਟੋ ਵਿੱਚੋਂ ਬਾਹਰ ਕੱਢੋ। ਉਹ ਸੜਕ ਤੇ ਜਾਣ ਵਾਲਿਓ, ਮੈਨੂੰ ਆਟੋ ਵਿੱਚੋਂ ਬਾਹਰ ਕੱਢੋ।
ਕੋਈ ਤਾਂ ਮੈਨੂੰ ਟੋਏ ਚੋਂ ਬਾਹਰ ਕੱਢੋ।
ਕੋਈ ਤਾਂ ਸਾਨੂੰ ਟੋਏ ਚੋਂ ਬਾਹਰ ਕੱਢੋ। ਹਿੰਦੁਸਤਾਨ ਦੇ ਕਰੋੜਾਂ ਗਰੀਬ ਤੇ ਦੁਖੀ ਲੋਕ ਚੀਕਾਂ ਮਾਰ-ਮਾਰ ਕੇ ਕਹਿ ਰਹੇ ਨੇ, ਉਹ ਕੋਈ ਤਾਂ ਸਾਨੂੰ ਟੋਏ ਚੋਂ ਬਾਹਰ ਕੱਢੋ। ਪਰ ਕੱਢੇ ਕੌਣ? ਕੀ ਇਹ ਸਰਕਾਰੀ ਅਮਲਾ ਫੈਲਾ ਜਿਹੜਾ ਸਿਰਫ ਜ਼ਬਾਨੀ ਜਮਾ ਖਰਚ ਕਰਨਾ ਜਾਣਦਾ ਹੈ? ਕੀ ਇਹ ਸਰਕਾਰੀ ਅਮਲਾ ਫੈਲਾ ਤੁਹਾਨੂੰ ਟੋਏ ਚੋਂ ਬਾਹਰ ਕੱਢੇਗਾ ਜਿਹੜੇ ਸਿਰਫ ਜ਼ਬਾਨੀ ਜਮਾ ਖਰਚ ਕਰਨਾ ਜਾਣਦੇ ਨੇ? ਤਾਂ ਕੀ ਇਹ ਪੁਲਿਸ ਵਾਲੇ ਤੇ ਪਖੰਡੀ ਸਾਧ ਜਿਹੜੇ ਸਿਰਫ ਚਲਾਨ ਕਰਨਾ ਜਾਣਦੇ ਨੇ ਤੇ ਅਸ਼ੀਰਵਾਦ ਦੇਣਾ ਹੀ ਜਾਣਦੇ ਨੇ? ਤਾਂ ਕੀ ਇਹ ਵਿਦੇਸ਼ੀ ਪੱਤਰਕਾਰ ਜਿਹੜੇ ਸਿਰਫ ਇੰਟਰਵਿਊ ਲੈਣਾ ਹੀ ਜਾਣਦੇ ਨੇ? ਤਾਂ ਕੀ ਇਹ ਮੰਤਰੀ ਜਿਹੜੇ ਸਭ ਕੁਝ ਵੇਖਦੇ ਹੋਏ ਕੁਝ ਵੀ ਨਹੀਂ ਵੇਖਦੇ? ਤਾਂ ਫਿਰ ਕੌਣ ਇਹਨਾਂ ਦੁਖੀ ਲੋਕਾਂ ਨੂੰ ਇਸ ਟੋਏ ਚੋਂ ਬਾਹਰ ਕੱਢੇਗਾ? ਇਹ ਸਵਾਲ ਹੈ ਤੁਹਾਡੇ ਸਾਰਿਆਂ ਉੱਪਰ ਕਿ ਕੌਣ ਇਸ ਨੂੰ ਇਸ ਟੋਏ ਚੋਂ ਬਾਹਰ ਕੱਢੇਗਾ? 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 ਇਹ।